ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਹਰ ਇੱਕ ਤਰ੍ਹਾਂ ਦੀ ਸਹੂਲਤ ਦੇ ਰਹੇ ਜੀ। ਚਲੋ ਇੱਦਾਂ ਪਬਲਿਕ ਦੀ ਖਾਤਰ ਕਰਦੇ ਰਹਿਣ ਤਾਂ ਇਹੀ ਸਹਾਇਤਾ ਹੁੰਦੀ ਹੈ।
ਮਨਾਉਣ ਆਏ ਵੇ ਸਰਕਾਰ ਵੱਲੋਂ ਕੈਂਪ ਲੱਗੇ ਵਾ, ਅੱਖਾਂ ਦਾ ਫ੍ਰੀ ਇਲਾਜ ਹੈ ਜੀ। ਅਸੀਂ ਕਰਾਈਏ ਚੈੱਕ, ਵਧੀਆ ਹੋਇਆ, ਚਸ਼ਮੇ ਮਿਲੇ ਸਾਨੂੰ।
ਸਾਢੇ ਤਿੰਨ ਸੌ ਸਾਲਾ ਸਮਾਗਮ ਵਿੱਚ ਜੋ ਇਹ ਨਿਗਾਹ ਦਾ ਲੰਗਰ ਲੱਗਿਆ ਹੈ, ਉਹਦੇ ਵਿੱਚ ਮੈਨੂੰ ਚਸ਼ਮਾ ਮਿਲਿਆ ਤੇ ਬਹੁਤ ਵਧੀਆ ਹੈ ਸਰ। ਮੈਂ ਸਰਕਾਰ ਦਾ ਧੰਨਵਾਦ ਕਰਦਾ।
ਅੱਜ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਇੱਥੇ ਸਭ ਇਕੱਠੇ ਹੋਏ ਹਾਂ। ਇੱਥੇ ਅੱਖਾਂ ਦਾ ਲੰਗਰ ਲਗਾਇਆ ਗਿਆ ਹੈ, ਜੋ ਕਿ ਉੱਨੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਚੱਲੇਗਾ, ਜਿਸ ਵਿੱਚ ਅੱਖਾਂ ਦੇ ਮਰੀਜ਼ਾਂ ਦਾ ਫ੍ਰੀ ਆਈ ਚੈੱਕਅਪ ਹੋ ਰਿਹਾ ਹੈ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਫ੍ਰੀ ਚਸ਼ਮੇ ਦਿੱਤੇ ਜਾਂਦੇ ਹਨ। ਅੱਜ ਤੱਕ ਅਸੀਂ ਪੰਦਰਾਂ ਸੌ ਐਨਕਾਂ ਵੰਡ ਚੁੱਕੇ ਹਾਂ, ਪੰਜ ਹਜ਼ਾਰ ਦੀ ਓਪੀਡੀ ਕਵਰ ਹੋ ਚੁੱਕੀ ਹੈ ਅਤੇ ਕਾਫੀ ਮਰੀਜ਼ਾਂ ਦਾ ਫ੍ਰੀ ਆਪਰੇਸ਼ਨ ਹੋ ਚੁੱਕਾ ਹੈ ਚਿੱਟੇ ਮੋਤੀਆ ਦਾ, ਜੋ ਕਿ ਸਿਵਲ ਹਸਪਤਾਲ ਰੋਪੜ ਵਿੱਚ ਕੀਤਾ ਜਾ ਰਿਹਾ ਹੈ।